ਸਾਰੀ ਦੁਨੀਆ ਜੈ ਜੈਕਾਰ ਕਰਦੀ ਹੈ।
ਗਏ ਸਦਨ ਕੋ ਗੁਰ ਤਿਸ ਵੀਰਾ।
ਫਿਰ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਮਿਲਣ ਤੋਂ ਬਾਅਦ ਆਪਣੇ ਘਰ ਵੱਲ ਚਲੇ ਗਏ।
ਦੀਗਾ ਵਿਸਾਲ ਹੋਤ ਗੁਰ ਕੇਰੀ।
ਸੰਗਤ ਜੀ, ਦੇਗ ਦਾ ਅਰਥ ਕਰਾਂਗੇ ਆਪਾਂ ਲੰਗਰ, ਕਿਉਂਕਿ ਗੁਰੂ ਘਰ ਵਿੱਚ ਲੰਗਰ ਦੀ ਬਹੁਤ ਵੱਡੀ ਮਹਾਨਤਾ ਹੈ। ਤੁਸੀਂ ਅੱਜ ਵੀ ਵੇਖੋ, ਸਿੱਖ ਕੌਮ ਉਹਨਾਂ ਥਾਵਾਂ ਤੇ ਜਾ ਕੇ ਵੀ ਲੰਗਰ ਲਾਉਂਦੀ ਹੈ ਜਿੱਥੇ ਜਾਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਹੈ। ਕਵੀ ਜੀ ਕਹਿੰਦੇ ਗੁਰੂ ਦੇ ਦਰ ਤੇ ਲਗਾਤਾਰ ਲੰਗਰ ਚੱਲਦੇ ਹਨ।
ਕਰਾਇ ਤਿਆਰ ਨਿਸ ਦਿਵਸ ਕਨੇਰੀ।
ਤੇ ਭਾਵਨਾ ਵਾਲੇ ਗੁਰੂ ਕੇ ਸਿੱਖ ਦਿਨ ਰਾਤ ਹੀ ਲੰਗਰ ਤਿਆਰ ਕਰਦੇ ਆ। ਕਦੇ ਗੁਰੂ ਅੰਗਦ ਸਾਹਿਬ ਜੀ ਦਾ ਜੀਵਨ ਤੱਕੋ, ਜਿੱਥੇ ਗੁਰੂ ਅੰਗਦ ਸਾਹਿਬ ਜੀ ਸ਼ਬਦ ਦਾ ਲੰਗਰ ਵਰਤਾਉਂਦੇ ਐ, ਉਥੇ ਮਾਤਾ ਖੀਵੀ ਜੀ ਆਪਣੇ ਹੱਥਾਂ ਦੇ ਨਾਲ ਆਪ ਖੀਰ ਤਿਆਰ ਕਰਕੇ ਗੁਰੂ ਕੇ ਸਿੱਖਾਂ ਦੀ ਸੇਵਾ ਕਰਦੇ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ, ਮਾਤਾ ਖੀਵੀ ਨੇਕ ਜਨ, ਜਿਸ ਬਹੁਤੀ ਸੌਪਤ ਰਾਲੀ, ਗੁਰਮੁਖਾਂ ਕੇ ਮੁਖ ਉਜਲੇ, ਮਨਮੁਖ ਥੀਏ ਪਰਾਲੀ। ਇਸ ਤਰ੍ਹਾਂ ਗੁਰੂ ਕੇ ਸਰਧਾਵਾਨ ਜਿਹੜੇ ਗੁਰਸਿੱਖ ਨੇ, ਉਹ ਦਿਨ ਰਾਤ ਹੀ ਸੇਵਾ ਵਿੱਚ ਲੱਗੇ ਹਨ।
ਲੋਕਾ ਅਨੇਕ ਸੋ ਅਚੈ ਆਹਾਰਾ।
ਇਸ ਤਰ੍ਹਾਂ ਗੁਰੂ ਕੇ ਲੰਗਰਾਂ ਵਿੱਚੋਂ ਅਣਗਿਣਤ ਲੋਕ, ਹੁਣ ਲੰਗਰ ਵਿੱਚ ਭੋਜਨ ਛਕਣ ਵਾਲਿਆਂ ਦੀ ਗਿਣਤੀ ਥੋੜ੍ਹਾ ਹੁੰਦੀ ਹੈ ਤੇ ਨਾ ਕੋਈ ਗਿਣਤੀ ਕਰਦਾ। ਸਾਡੇ ਘਰ ਵਿੱਚ ਕੋਈ ਕਾਰਜ ਹੋਵੇ ਉਦੋਂ ਤੇ ਆਪਾਂ ਗਿਣਤੀ ਕਰਦੇ ਹਾਂ ਨਾ, ਖੁਸ਼ੀ ਗਮੀ ਤੇ ਵੀ ਚਾਰ ਸੌ ਬੰਦੇ ਦਾ ਭੋਜਨ ਤਿਆਰ ਕਰਨਾ ਹੈ ਜੀ, ਵੱਧੋ ਵੱਧ ਪੰਜ ਸੌ ਹੋ ਜਾਏਗਾ। ਪਰ ਜਿੱਥੇ ਗੁਰੂ ਕੇ ਲੰਗਰ ਚੱਲਦੇ ਆ ਉੱਥੇ ਕੋਈ ਗਿਣਤੀ ਨਹੀਂ, ਉੱਥੇ ਗਿਣਤੀ ਤੋਂ ਮਿਣਤੀ ਤੋਂ ਪਰੇ ਦੀ ਗੱਲ ਹੈ। ਹੁਣ ਅਸੀਂ ਕੋਈ ਅੰਦਾਜ਼ਾ ਥੋੜ੍ਹੀ ਲਾ ਸਕਦੇ ਹਾਂ ਕਿ ਸਵੇਰ ਤੋਂ ਲੈ ਕੇ ਮਸਤੂਆਣਾ ਸਾਹਿਬ ਲੰਗਰ ਵਿੱਚ ਕਿੰਨੀ ਸੰਗਤ ਨੇ ਲੰਗਰ ਛਕੇ ਆ। ਇਹ ਗੱਲ ਵੱਖਰੀ ਹੈ, ਜਿਹੜੇ ਗੁਰੂ ਕੇ ਸਿੱਖ ਲੰਗਰ ਤਿਆਰ ਕਰਦੇ ਹੈ ਉਹਨਾਂ ਨੂੰ ਇਸ ਗੱਲ ਦਾ ਸਹਿਜੇ ਅੰਦਾਜ਼ਾ ਆ ਜਾਂਦਾ ਵੀ ਇੰਨੇ ਕੁ ਸੰਗਤ ਦਾ ਆਪਾਂ ਲੰਗਰ ਤਿਆਰ ਕੀਤਾ ਜਾਂ ਇਹ ਲੰਗਰ ਇੰਨੀ ਸੰਗਤ ਨੂੰ ਵਰਤਾਇਆ ਜਾ ਸਕਦਾ, ਪਰ ਗਿਣਤੀ ਮਿਣਤੀ ਥੋੜ੍ਹੀ ਹੈ। ਅੱਜ ਤੁਸੀਂ ਦਰਬਾਰ ਸਾਹਿਬ ਜਾਓ, ਮੈਂ ਕਹਿੰਦਾ ਇੱਕ ਦਿਨ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਸੰਗਤ ਲੰਗਰ ਛਕਦੀ ਹੈ, ਕੋਈ ਗਿਣਤੀ ਮਿਣਤੀ ਨਹੀਂ ਹੈ। ਤੇ ਦੂਸਰੀ ਗੱਲ, ਕੋਈ ਬੱਧਾ ਚਿੱਟੀ ਦਾ ਭੋਜਨ ਤਿਆਰ ਨਹੀਂ ਹੁੰਦਾ, ਪੌਸ਼ਟਿਕ ਭੋਜਨ ਸ਼ੁੱਧ ਭੋਜਨ ਸੰਗਤ ਲਈ ਤਿਆਰ ਕੀਤਾ ਜਾਂਦਾ ਹੈ। ਕਵੀ ਜੀ ਕਹਿੰਦੇ ਛਕਣ ਵਾਲਿਆਂ ਦੀ ਕੋਈ ਗਿਣਤੀ ਨਹੀਂ।
ਤੀਨ ਦਿਵਸ ਮੇਲਾ ਬੜ ਰਹਿਆ।
ਇਸ ਤਰ੍ਹਾਂ ਤਿੰਨ ਦਿਨ ਸੰਗਤ ਦਾ ਬਹੁਤ ਭਾਰੀ ਜੋੜ ਮੇਲਾ ਰਿਹਾ। ਵੈਸੇ ਹੁਣ ਤਾਂ ਅਸੀਂ ਇਕੱਲਾ ਮੇਲੇ ਹੀ ਬਣਾ ਲਿਆ, ਹੁੰਦਾ ਹੈ ਜੋੜ ਮੇਲਾ ਵੀ ਜਿੱਥੇ ਅਸੀਂ ਜੁੜ ਕੇ ਬੈਠਣਾ, ਗੁਰੂ ਨਾਲ ਜੁੜਨਾ, ਗੁਰਬਾਣੀ ਨਾਲ ਜੁੜਨਾ, ਆਪਣੇ ਇਤਿਹਾਸ ਨਾਲ ਜੁੜਨਾ। ਤੁਸੀਂ ਵੇਖੋ ਹਰ ਸਾਲ ਅਸੀਂ ਮਹਾਂਪੁਰਖਾਂ ਦਾ ਜੋੜ ਮੇਲਾ ਮਨਾਉਂਦੇ ਹਾਂ ਨਾ, ਪੱਕੀ ਤਰੀਕ ਹੈ ਤੀਹ ਇਕੱਤੀ ਜਨਵਰੀ ਤੇ ਇੱਕ ਫਰਵਰੀ। ਕਿੰਨੀ ਸੰਗਤ ਆਉਂਦੀ ਹੈ, ਕੋਈ ਗਿਣਤੀ ਹੈ? ਕੋਈ ਗਿਣਤੀ ਨਹੀਂ। ਲੱਖਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਹੈ।
ਭਾਉ ਸਹਿਤ ਗੁਰ ਦਰਸ਼ਨ ਲਹਿਆ।
ਭਾਉ ਦਾ ਅਰਥ ਹੁੰਦਾ ਪ੍ਰੇਮ ਦੇ ਨਾਲ। ਗੁਰੂ ਕੇ ਸਿੱਖੋ, ਜਦੋਂ ਵੀ ਗੁਰੂ ਦੇ ਦਰ ਤੇ ਆਈਦਾ ਨਾ, ਤੇ ਹਿਰਦੇ ਵਿੱਚ ਪ੍ਰੇਮ ਰੱਖ ਕੇ, ਸ਼ਰਧਾ ਰੱਖ ਕੇ ਗੁਰੂ ਦੇ ਦੀਦਾਰ ਕਰਨੇ, ਕਿਉਂਕਿ ਜਿਹੜਾ ਮਨ ਵਿੱਚ ਸ਼ਰਧਾ ਰੱਖਦਾ, ਹਿਰਦੇ ਵਿੱਚ ਪ੍ਰੇਮ ਰੱਖਦਾ, ਉਹਦਾ ਗੁਰੂ ਦੇ ਦਰ ਤੇ ਆਇਆ ਪ੍ਰਵਾਨ ਹੁੰਦਾ। ਉਹਨੂੰ ਗੁਰੂ ਦੇ ਦਰ ਤੋਂ ਬਹੁਤ ਵੱਡੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ। ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗਤ ਜਨਮ ਮਰਨ ਮਿਟਾਵੈ, ਆਸ ਮਨੋਰਥ ਪੂਰਨ ਹੋਵੈ। ਉਹਦੇ ਜੀਵਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਕਦੋਂ? ਭੇਟਤ ਗੁਰ ਦਰਸਾਇਆ ਜੀਓ, ਜਦੋਂ ਗੁਰੂ ਕਾ ਸਿੱਖ ਹਿਰਦੇ ਵਿੱਚ ਭਾਵਨਾ ਸ਼ਰਧਾ ਰੱਖ ਕੇ ਗੁਰੂ ਦੇ ਦੀਦਾਰ ਕਰਦਾ। ਮਨ ਵਿੱਚ ਸ਼ਰਧਾ ਹੋਣੀ, ਮਨ ਵਿੱਚ ਪ੍ਰੇਮ ਹੋਣਾ ਅਤੀ ਜ਼ਰੂਰੀ ਹੈ। ਇਸ ਤਰ੍ਹਾਂ ਗੁਰੂ ਕੇ ਸਿੱਖ ਮਨ ਵਿੱਚ ਪ੍ਰੇਮ ਸ਼ਰਧਾ ਰੱਖ ਕੇ ਸਤਿਗੁਰਾਂ ਦੇ ਦੀਦਾਰ ਕਰਦੇ ਹਨ।
ਗੁਰ ਜਸ ਕਰਤਾ ਜਾਤ ਮਹਾਨੇ।
ਕਿਉਂਕਿ ਜਿਹੜੇ ਗੁਰੂ ਕੇ ਸਿੱਖ ਗੁਰੂ ਦਾ ਮਹਾਨ ਜਸ ਕਰਦੇ ਹੈ, ਭਾਵ ਗੁਰੂ ਦੀਆਂ ਵਡਿਆਈਆਂ ਕਰਦੇ ਹਨ।
ਗਏ ਸੁਧਾ ਸਰ ਕੋ ਨਰਕ।
ਤੇ ਬਹੁਤ ਸਾਰੇ ਮਨੁੱਖ ਜਿਹੜੇ ਐ ਉਹ ਅੰਮ੍ਰਿਤਸਰ ਵੱਲ ਚਲੇ ਗਏ।
ਮੱਜਨ ਕਰਤ ਪਾਏ ਤਹ ਤੇ।
ਤੇ ਜਦੋਂ ਦਰਬਾਰ ਸਾਹਿਬ ਜਾਂਦੇ ਐ ਤੇ ਸਭ ਤੋਂ ਪਹਿਲਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾ ਕੇ ਜੋ ਪਵਿੱਤਰ ਸਰੋਵਰ ਬਣੇ ਆ ਨਾ, ਉਹਦੇ ਵਿੱਚ ਜਾ ਕੇ ਇਸ਼ਨਾਨ ਕਰਦੇ ਆ। ਦੇਖੋ, ਇਹ ਸ਼ਬਦ ਸਾਡੀ ਅਰਦਾਸ ਦਾ ਹਿੱਸਾ ਬਣਾਏ ਸਾਡੇ ਬਜ਼ੁਰਗਾਂ ਨੇ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਹਰੇਕ ਸਿੱਖ ਦੀ ਭਾਵਨਾ ਹੁੰਦੀ ਹੈ ਕਿ ਜ਼ਿੰਦਗੀ ਵਿੱਚ ਇੱਕ ਵਾਰੀ ਮੈਂ ਦਰਬਾਰ ਸਾਹਿਬ ਤੇ ਜ਼ਰੂਰ ਜਾ ਕੇ ਦਰਸ਼ਨ ਕਰਾਂ।
ਬੁੱਢਾ ਅਰ ਗੁਰਦਾਸ ਜੇ ਆਦ।
ਇਸ਼ਨਾਨ ਕਰਨ ਤੋਂ ਬਾਅਦ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਅਤੇ ਭਾਈ ਗੁਰਦਾਸ ਜੀ ਨੂੰ ਚੇਤੇ ਕੀਤਾ।
ਪੂਜਤ ਸੁਧ ਕਰ ਕਰ ਗੁਰ ਯਾਦ।
ਤੇ ਬਹੁਤ ਸਾਰੇ ਗੁਰੂ ਕੇ ਸਿੱਖ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੂੰ ਜਾ ਕੇ ਮਿਲਦੇ ਐ, ਭਾਈ ਗੁਰਦਾਸ ਸਾਹਿਬ ਜੀ ਨੂੰ ਜਾ ਕੇ ਮਿਲਦੇ ਐ, ਜਿੱਥੇ ਉਹਨਾਂ ਕੋਲ ਬੈਠ ਕੇ ਗੁਰੂ ਕੀਆਂ ਬਾਤਾਂ ਪਾਈਆਂ ਜਾਂਦੀਆਂ ਨੇ, ਗੁਰੂ ਦੇ ਦਰ ਘਰ ਦੀ ਗੱਲ ਚੱਲਦੀ ਹੈ, ਉੱਥੇ ਇੱਕ ਦੂਜੇ ਤੋਂ ਸੁੱਖ ਸਾਂਦ ਪੁੱਛਦੇ ਹਨ।
ਚਾਹੈ ਦਰਸ ਕਬ ਨਿਜ ਘਰ ਆਵੈ।
ਤੇ ਬਹੁਤ ਸਾਰੇ ਗੁਰੂ ਕੇ ਸਿੱਖ ਬਾਬਾ ਬੁੱਢਾ ਸਾਹਿਬ ਜੀ ਨੂੰ ਬੇਨਤੀ ਕਰਦੇ ਐ, ਕਿਉਂਕਿ ਬਾਬਾ ਬੁੱਢਾ ਜੀ ਸਤਿਗੁਰਾਂ ਦੇ ਨਾਲ ਬੜੀ ਨੇੜਤਾ ਰੱਖਣ ਵਾਲੇ, ਉਹਨਾਂ ਦਾ ਸਤਿਗੁਰਾਂ ਦੇ ਨਾਲ ਬੜਾ ਪਿਆਰ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਛਦੇ ਹਨ।
ਚੰਦ ਬਦਨ ਸੁੰਦਰ ਦਰਸਾਵੈ।
ਤੇ ਪੁੱਛਦੇ ਐ, ਬਾਬਾ ਜੀ ਸਾਨੂੰ ਇੱਕ ਗੱਲ ਦੱਸੋ ਵੀ ਸਤਿਗੁਰੂ ਜੀ ਕਦੋਂ ਆਪਣੇ ਘਰ ਵਿੱਚ ਆਉਣਗੇ, ਕਦੋਂ ਅਸੀਂ ਸਤਿਗੁਰਾਂ ਦੇ ਦੀਦਾਰ ਕਰ ਸਕਦੇ ਹਾਂ, ਕਿਉਂਕਿ ਸਤਿਗੁਰਾਂ ਦਾ ਜਿਹੜਾ ਚੰਦਰਮਾ ਵਰਗਾ ਮੁਖੜਾ ਹੈ ਉਹਦੇ ਅਸੀਂ ਕਦੋਂ ਦੀਦਾਰ ਪਾਵਾਂਗੇ।
ਸਭ ਹੈ ਨਾ ਬ੍ਰਿਧ ਸੋ ਕੀਨ ਬਖਾਨੀ।
ਫਿਰ ਬਾਬਾ ਬੁੱਢਾ ਸਾਹਿਬ ਜੀ ਗੁਰਸਿੱਖਾਂ ਦੀ ਭਾਵਨਾ ਨੂੰ ਵੇਖਦਿਆਂ, ਗੁਰਸਿੱਖਾਂ ਦੇ ਅੰਦਰ ਦਾ ਪ੍ਰੇਮ ਵੇਖਦਿਆਂ ਕਹਿਣ ਲੱਗੇ।
ਲਿਖਾ ਅਖਿਲ ਕੀ ਬਿਨੈ ਮਹਾਨੀ।
ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਵੀ ਇਹ ਤੇ ਸਤਿਗੁਰਾਂ ਦੀ ਮਰਜ਼ੀ ਹੈ, ਉਹ ਜਦੋਂ ਮਰਜ਼ੀ ਆ ਕੇ ਸਾਨੂੰ ਦੀਦਾਰ ਦੇਣ, ਪਰ ਆਪਣੇ ਵੱਲੋਂ ਅਸੀਂ ਬੇਨਤੀ ਦੇ ਕੁਝ ਸ਼ਬਦ ਜਿਹੜੇ ਹੈ ਉਹ ਲਿਖ ਕਰਕੇ ਸਤਿਗੁਰਾਂ ਨੂੰ ਭੇਜਣਾ ਕਰੀਏ, ਤਾਂ ਜੋ ਸਾਹਿਬ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ।
ਅਬੈ ਲਾਖਤ ਹੈ ਦਰਸ ਤੁਮਾਰਾ।
ਤੇ ਬੇਨਤੀ ਇਹ ਕਰਨੀ ਹੈ ਵੀ ਸੱਚੇ ਪਾਤਸ਼ਾਹ ਜੀ, ਅਸੀਂ ਬੜੀ ਭਾਵਨਾ ਦੇ ਨਾਲ ਆਪ ਜੀ ਦੇ ਦੀਦਾਰ ਕਰਨੇ ਲੋਚਦੇ ਹਾਂ,
ਲਾਗ ਰਹਿਆ ਮਨ ਇਤੋ ਹਮਾਰਾ।
ਕਿਉਂਕਿ ਸਾਡਾ ਮਨ ਬਸ ਇਸ ਪਾਸੇ ਹੀ ਲੱਗੇ। ਹੁਣ ਸਾਡਾ ਮਨ ਤੇ ਪਤਾ ਨਹੀਂ ਕਿਹੜੇ ਕਿਹੜੇ ਪਾਸੇ ਲੱਗੇ।
ਅਸੀਂ ਤਾਂ ਡੇਰੇ ਵਾਲੇ ਪਾਸੇ ਵੀ ਜੁੜੇ ਆ। ਮੈਂ ਵਿੱਚੋਂ ਵਿੱਚੋਂ ਗੱਲ ਕਹਿ ਦਿੰਦਾ ਹੁੰਨਾ। ਅੱਜ ਇੱਕ ਵੀਡੀਓ ਚੱਲ ਰਹੀ ਸੀ ਨੈੱਟ ਤੇ, ਤੁਹਾਨੂੰ ਪਤਾ ਵੀ ਆਹ ਜਿਹੜੇ ਬਿਆਸ ਦਰਿਆ ਦੇ ਪਾਣੀ ਦੇ ਨਾਲ ਬਹੁਤਾ ਲੋਕਾਂ ਦਾ ਨੁਕਸਾਨ ਹੋਇਆ ਨਾ, ਇਹਦੇ ਲਈ ਜਿੱਥੇ ਲੋਕ ਜ਼ਿੰਮੇਵਾਰ ਹੈ, ਜਿੱਥੇ ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰ ਨੇ, ਉੱਥੇ ਕੁਝ ਡੇਰੇਦਾਰ ਲੋਕ ਵੀ ਜ਼ਿੰਮੇਦਾਰ ਨੇ, ਜਿਨ੍ਹਾਂ ਨੇ ਆਪਣੀ ਮਰਜ਼ੀ ਨਾਲ ਪਾਣੀ ਦਾ ਵਹਾਅ ਜਿਹੜਾ ਬਦਲਿਆ, ਕਿਉਂਕਿ ਬਹੁਤ ਸਾਰੀ ਜਿਹੜੀ ਜ਼ਮੀਨ ਹੈ ਉਹ ਡੇਰੇਦਾਰ ਲੋਕਾਂ ਨੇ ਮੱਲ ਲਈ। ਸਿੱਧਾ ਆਪਾਂ ਕਹਿ ਲਈਏ ਜਿਹੜਾ ਬਿਆਸ ਵਾਲਾ ਬਾਬਾ, ਪੰਜਾਬੀ ਵਿੱਚ ਆਪਾਂ ਸਿੱਧੀ ਗੱਲ ਕਰਦੇ ਹੁੰਦੇ ਹਾਂ, ਕਿਉਂਕਿ ਉਲਝਾ ਕੇ ਗੱਲ ਕਰਨੀ, ਤੋੜ ਮਰੋੜ ਕੇ ਗੱਲ ਕਰਨੀ, ਉਹਦਾ ਤਾਂ ਕੋਈ ਫਾਇਦਾ ਨਹੀਂ। ਉਹ ਕੁਝ ਵੀਰ ਇਹ ਗੱਲ ਕਹਿ ਰਹੇ ਸੀ, ਕਹਿੰਦੇ ਅਸੀਂ ਵੀ ਜਾਂਦੇ ਹਾਂ ਬਿਆਸ ਵਾਲੇ ਬਾਬੇ ਦੀ ਸੇਵਾ ਕਰਨ। ਚਲੋ ਕੋਈ ਗੁਣ ਚੰਗਾ ਵੀ ਹੋ ਸਕਦਾ, ਆਪਾਂ ਉੱਥੋਂ ਲੈ ਲਈਏ ਨਾ। ਉਹ ਕਹਿੰਦੇ ਸੇਵਾ ਕਰਨ ਅਸੀਂ ਵੀ ਜਾਂਦੇ ਹਾਂ, ਪਰ ਅੱਜ ਸਾਡੀ ਬਾਂਹ ਕਿਸੇ ਡੇਰੇ ਵਾਲੇ ਬਾਬੇ ਨੇ ਨਹੀਂ ਫੜੀ। ਤੁਸੀਂ ਸੁਣੀ ਆ ਕੋਈ ਖਬਰ? ਇੱਕ ਵੀ ਦੱਸੋ, ਕੋਈ ਇੱਦਾਂ ਦੀ ਵੀਡੀਓ ਸਾਹਮਣੇ ਆਈ ਹੋਵੇ, ਤੁਹਾਡੇ ਕੋਲ ਕੋਈ ਜਾਣਕਾਰੀ ਹੋਏ ਤੇ ਮੈਨੂੰ ਦੱਸ ਦਿਓ ਕਿ ਆਹ ਫਲਾਣੇ ਡੇਰੇ ਵਾਲੇ ਬਾਬੇ ਨੇ ਇੰਨੇ ਕਿਸਾਨਾਂ ਦੀ ਬਾਂਹ ਫੜੀ, ਇੰਨੇ ਗਰੀਬ ਪਰਿਵਾਰਾਂ ਦੇ ਘਰ ਪਵਾਏ ਜਾਂ ਇੰਨੇ ਲੋਕਾਂ ਨੂੰ ਰਾਸ਼ਨ ਦਿੱਤਾ। ਉਹ ਕਹਿੰਦੇ ਅਸੀਂ ਵੀ ਜਾਂਦੇ ਹਾਂ ਡੇਰੇ ਵਿੱਚ ਸੇਵਾ ਕਰਨ, ਪਰ ਸਾਡੀ ਕਿਸੇ ਨੇ ਦੋ ਰੁਪਈਏ ਦੀ ਮਦਦ ਨਹੀਂ ਕੀਤੀ। ਜੇ ਕਿਸੇ ਨੇ ਬਾਂਹ ਫੜੀ ਹੈ ਨਾ, ਉਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਨੇ ਫੜੀ ਹੈ। ਤਾਂ ਹੀ ਮੈਂ ਬੇਨਤੀ ਕਰਦਾ ਨਾ, ਗੁਰੂ ਕੇ ਸਿੱਖੋ, ਆਪਣਾ ਪੈਸਾ ਇਹਨਾਂ ਡੇਰੇਦਾਰੀ ਲੋਕਾਂ ਨੂੰ ਨਾ ਲੁਟਾਓ, ਉਹਨੂੰ ਆਪਣੇ ਭਲੇ ਦੇ ਕਾਰਜਾਂ ਤੇ ਲਾਓ, ਗਰੀਬ ਸਿੱਖਾਂ ਦੇ ਭਲੇ ਦੇ ਕਾਰਜਾਂ ਤੇ ਲਾਓ। ਖੈਰ, ਤੇ ਆਖਿਆ ਮਹਾਰਾਜ ਸਾਡਾ ਜਿਹੜਾ ਮਨ ਹੈ ਨਾ, ਉਹਦੇ ਵਿੱਚ ਕੇਵਲ ਤੁਹਾਡੇ ਦਰਸ਼ਨਾਂ ਦੀ ਪਿਆਸ ਹੈ।
ਸਦਨਾ ਪਰਵੇਸੋ ਆਨ ਗੁਜ਼ਾਈ।
ਪਰ ਮਹਾਰਾਜ ਆਪ ਜੀ ਦੀ ਆਗਿਆ ਤੋਂ ਬਿਨਾਂ, ਕਿਉਂਕਿ ਇੱਕ ਨਿਯਮ ਹੈ, ਹੁਣ ਗੁਰੂ ਸਾਹਿਬਾਨਾਂ ਨੂੰ ਬਿਨਾਂ ਆਗਿਆ ਤੋਂ ਮਿਲਣਾ ਤੇ ਬਹੁਤ ਵੱਡੀ ਗੱਲ ਹੈ। ਜਿਹੜਾ ਸਿਆਣਾ ਸਮਝਦਾਰ ਬੰਦਾ ਹੈ ਨਾ, ਉਹ ਕਿਸੇ ਦੇ ਘਰ ਵਿੱਚ ਵੀ ਜਾਏਗਾ ਤੇ ਅਗਲੇ ਦੀ ਆਗਿਆ ਨੂੰ ਮੰਨ ਕੇ ਅੰਦਰ ਜਾਏਗਾ। ਆਪਾਂ ਕਿਸੇ ਦਫ਼ਤਰ ਵਿੱਚ ਜਾਣਾ ਹੈ, ਕਿਸੇ ਸੀਨੀਅਰ ਬੰਦੇ ਨੂੰ ਮਿਲਣਾ ਹੈ, ਤਾਂ ਪਹਿਲਾਂ ਬੂਹੇ ਤੇ ਖੜ੍ਹ ਕੇ ਸਾਨੂੰ ਉਡੀਕ ਕਰਨੀ ਪਏਗੀ। ਜਦੋਂ ਅਗਲੇ ਦੀ ਆਗਿਆ ਮਿਲੇਗੀ ਤਦੋਂ ਹੀ ਅਸੀਂ ਅੰਦਰ ਜਾ ਸਕਦੇ। ਇੱਕ ਨਿਯਮ ਹੁੰਦਾ ਹੈ, ਪਰ ਸਾਡੇ ਹੁਣ ਜ਼ਿੰਦਗੀ ਵਿੱਚ ਨਿਯਮ ਨਹੀਂ ਰਹੇ, ਸਾਡਾ ਬੇਨਿਯਮਾ ਜੀਵਨ ਹੋ ਗਿਆ। ਖੈਰ, ਤੇ ਆਖਿਆ ਮਹਾਰਾਜ ਤੁਹਾਡੀ ਆਗਿਆ ਤੋਂ ਬਿਨਾਂ ਅਸੀਂ ਆਪ ਜੀ ਦੇ ਦੀਦਾਰ ਨਹੀਂ ਕਰ ਸਕਦੇ। ਹੇ ਮਾਲਕ ਜੀ ਕਿਰਪਾ ਕਰੋ, ਸੰਗਤ ਦੀ ਭਾਵਨਾ ਹੈ, ਇਸ ਕਰਕੇ ਤੁਸੀਂ ਸੰਗਤ ਨੂੰ ਆ ਕਰਕੇ ਦੀਦਾਰ ਦੇਵੋ।
ਤਹਾਂ ਬਸਨ ਕੈਸੈ ਮਨ ਪਾਈ।
ਤੇ ਉੱਥੇ ਵਸਣਾ ਤੁਹਾਡੇ ਮਨ ਨੂੰ ਕਿਵੇਂ ਚੰਗਾ ਲੱਗਿਆ? ਹਾਲਾਂਕਿ ਸਤਿਗੁਰਾਂ ਦੀ ਮੌਜ ਹੈ, ਮਹਾਰਾਜ ਜਿੱਥੇ ਮਰਜ਼ੀ ਜਾਣ, ਜਿੱਥੇ ਮਰਜ਼ੀ ਰਹਿਣ, ਤੇ ਸਤਿਗੁਰੂ ਜੀ ਜਿੱਥੇ ਵੀ ਜਾਂਦੇ ਹੈ ਉਹੀ ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾਂ। ਤੇ ਮਹਾਰਾਜ ਆਪ ਜੀ ਕਿਰਪਾ ਕਰਕੇ ਸੰਗਤ ਨੂੰ ਦੀਦਾਰ ਦੇਵੋ।
ਪਿਤਾ ਪਿਤਾਮਹ ਸੰਬੰਧੀ ਥਾਨ।
ਤੇ ਨਾਲ ਕਹਿਣ ਲੱਗੇ ਵੀ ਜਿਹੜਾ ਤੁਹਾਡੇ ਵੱਡ ਵਡੇਰਿਆਂ ਦਾ ਅਸਥਾਨ ਹੈ ਨਾ, ਜਿੱਥੇ ਤੁਹਾਡੇ ਪਿਤਾ ਜੀ ਰਹੇ, ਜਿੱਥੇ ਤੁਹਾਡੇ ਦਾਦਾ ਜੀ ਰਹੇ ਸਨ,
ਤੀਰਥ ਸਤਿਗੁਰ ਕੀਨ ਮਹਾਨ।
ਤੇ ਜਿਸ ਧਰਤੀ ਨੂੰ ਵੱਡੇ ਸਤਿਗੁਰਾਂ ਨੇ ਇੱਕ ਮਹਾਨ ਤੀਰਥ ਬਣਾਇਆ ਸੀ, ਕਿਉਂਕਿ ਗੁਰੂ ਕੇ ਸਿੱਖ ਲਈ ਗੁਰੂ ਦਾ ਦਰ ਸਭ ਤੋਂ ਵੱਡਾ ਤੀਰਥ ਹੈ। ਗੁਰੂ ਕਾ ਸਿੱਖ ਕਿਸੇ ਹੋਰ ਤੀਰਥ ਤੇ ਨਹੀਂ ਜਾਂਦਾ, ਕਿਉਂਕਿ ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਏ ਕਰੀ। ਗੁਰੂ ਕਾ ਸਿੱਖ ਸੰਗਤ ਵਿੱਚ ਆ ਕੇ ਆਪਣੇ ਅੰਦਰ ਦੀ ਮੈਲ ਨੂੰ ਧੋਂਦਾ ਹੈ।
ਕਿਮਾ ਵਿਸਾਰਨ ਬਨੈ ਜੋ ਐਸੇ।
ਪਰ ਮਹਾਰਾਜ ਆਪ ਜੀ ਨੇ ਇਸ ਧਰਤੀ ਨੂੰ, ਇਸ ਜਗ੍ਹਾ ਨੂੰ ਕਿੰਜ ਵਿਸਾਰ ਦਿੱਤਾ।
ਬਸੋ ਆਪ ਪਿਤ ਦਾਦਾ ਜੈਸੇ।
ਤੇ ਨਾਲ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਬੇਨਤੀ ਰੂਪ ਵਿੱਚ ਇਹ ਸ਼ਬਦ ਲਿਖ ਕਰਕੇ ਸਤਿਗੁਰਾਂ ਨੂੰ ਭੇਜੇ, ਜਿਵੇਂ ਆਪ ਜੀ ਦੇ ਪਿਤਾ ਜੀ ਰਹੇ, ਜਿਵੇਂ ਆਪ ਜੀ ਦੇ ਦਾਦਾ ਜੀ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ ਸਨ, ਉਹਨਾਂ ਦੀ ਤਰ੍ਹਾਂ ਆਪ ਵੀ ਸੰਗਤ ਨੂੰ ਦੀਦਾਰ ਦੇਵੋ।
ਪਿਤਾ ਆਦਿਕ ਬ੍ਰਿਧ ਲਖਿਆ ਕਨੇਰਾ।
ਇਸ ਤਰ੍ਹਾਂ ਬਹੁਤ ਪ੍ਰੇਮ ਭਰੇ ਸ਼ਬਦ ਸੁਨੇਹੇ ਦੇ ਰੂਪ ਵਿੱਚ ਬਾਬਾ ਬੁੱਢਾ ਜੀ ਨੇ ਲਿਖ ਦਿੱਤੇ।
ਸਿੱਖਾ ਗੁਰਦਾਸ ਆਦਿਕ ਨ ਪ੍ਰੇਰੈ।
ਫਿਰ ਭਾਈ ਗੁਰਦਾਸ ਜੀ ਨੇ ਇੱਕ ਸਿੱਖ ਨੂੰ ਪ੍ਰੇਰਣਾ ਦਿੱਤੀ ਵੀ ਇਹ ਜਿਹੜੀ ਚਿੱਠੀ ਹੈ ਤੁਸੀਂ ਲਿਜਾ ਕਰਕੇ ਸਤਿਗੁਰਾਂ ਨੂੰ ਦੇ ਦੇਣੀ।
ਪਠਿਆ ਸਿੱਖ ਚਲ ਧੂਰਨ ਆਇਓ।
ਉਸ ਵੇਲੇ ਭੇਜਿਆ ਹੋਇਆ ਜਿਹੜਾ ਗੁਰੂ ਕਾ ਸਿੱਖ ਸੀ ਨਾ, ਬਾਬਾ ਬੁੱਢਾ ਸਾਹਿਬ ਜੀ ਦੇ ਅਤੇ ਭਾਈ ਗੁਰਦਾਸ ਜੀ ਦੀ ਆਗਿਆ ਨੂੰ ਮੰਨ ਕਰਕੇ ਉਸੇ ਵੇਲੇ ਸਤਿਗੁਰਾਂ ਵੱਲ ਚੱਲ ਪਿਆ।
ਸ੍ਰੀ ਸਤਿਗੁਰ ਕਾ ਦਰਸ਼ਨ ਪਾਇਓ।
ਕਵੀ ਜੀ ਕਹਿੰਦੇ ਇਸ ਭਾਗਾਂ ਵਾਲੇ ਗੁਰਸਿੱਖ ਨੇ ਪਹਿਲਾਂ ਜਾ ਕਰਕੇ ਸਤਿਗੁਰਾਂ ਦੇ ਦੀਦਾਰ ਕੀਤੇ।
ਕਰ ਬੰਦਨ ਕੋ ਬਿਨੈ ਉਚਾਰੀ।
ਤੇ ਪਹਿਲਾਂ ਜਾਂਦਿਆਂ ਸਾਰ ਗੁਰੂ ਕੇ ਸਿੱਖ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਸਿਜਦਾ ਕੀਤਾ, ਸਤਿਗੁਰਾਂ ਦੇ ਅੱਗੇ ਸੀਸ ਭੇਟ ਕੀਤਾ ਤੇ ਬੇਨਤੀ ਕਰਨ ਲੱਗਾ।
ਧਰ ਦੀਨਸ ਅਰਦਾਸ ਅਗਾਰੀ।
ਤੇ ਬਾਬਾ ਬੁੱਢਾ ਸਾਹਿਬ ਜੀ ਨੇ ਜੋ ਕੁਝ ਲਿਖ ਕੇ ਬੇਨਤੀ ਦੇ ਰੂਪ ਵਿੱਚ ਭੇਜਿਆ ਸੀ ਨਾ, ਉਹ ਜਿਹੜਾ ਬੇਨਤੀ ਭਰਿਆ ਹੋਇਆ ਪੱਤਰ ਸੀ ਸਤਿਗੁਰਾਂ ਦੇ ਅੱਗੇ ਰੱਖ ਦਿੱਤਾ।
ਸਭ ਕੀ ਕੁਸਲ ਬੁਝਤ ਹੈ ਸੰਗ।
ਤੇ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਸਾਰੇ ਗੁਰਸਿੱਖਾਂ ਬਾਰੇ ਪੁੱਛਿਆ। ਕਿਉਂ? ਕਿਉਂਕਿ ਸਤਿਗੁਰੂ ਜੀ ਸਾਰੇ ਗੁਰਸਿੱਖਾਂ ਨੂੰ ਆਪਣਾ ਪਰਿਵਾਰ ਮੰਨਦੇ। ਤੁਸੀਂ ਅੱਜ ਦਾ ਸਮਾਂ ਬਦਲ ਗਿਆ, ਅੱਜ ਤਾਂ ਹਰੇਕ ਸਿੱਖ ਦੂਜੇ ਨੂੰ ਦੁਖੀ ਕਰਕੇ ਰਾਜੀ ਹੈ, ਪਰ ਪੁਰਾਣਿਆਂ ਸਮਿਆਂ ਵਿੱਚ ਜੇ ਕਿਸੇ ਸਿੱਖ ਦੇ ਕੰਡਾ ਵੀ ਵੱਜ ਜਾਂਦਾ ਨਾ, ਦਰਦ ਦੂਜੇ ਨੂੰ ਹੁੰਦਾ ਸੀ ਵੀ ਸਾਂਝਾ ਪਰਿਵਾਰ ਹੈ ਸਾਡਾ, ਇਹ ਖਾਲਸਾ ਪੰਥ ਸਾਡਾ ਇੱਕ ਸਾਂਝਾ ਪਰਿਵਾਰ ਹੈ। ਜਿਵੇਂ ਸਾਡੇ ਪਰਿਵਾਰ ਦਾ ਕੋਈ ਮੈਂਬਰ ਦੁਖੀ ਹੋਵੇ ਤੇ ਸਾਨੂੰ ਸਾਰਿਆਂ ਨੂੰ ਦੁੱਖ ਲੱਗਦਾ ਨਾ, ਅਸੀਂ ਉਹਦੇ ਦੁੱਖ ਨੂੰ ਦੂਰ ਕਰਨ ਵਾਸਤੇ ਹਰ ਹੀਲਾ ਵਸੀਲਾ ਵਰਤਦੇ ਹਾਂ, ਬੜੀ ਦੌੜ ਭੱਜ ਕਰਦੇ ਹਾਂ। ਪਰ ਅੱਜ ਤੇ ਕੋਈ ਜਿੰਨਾ ਮਰਜ਼ੀ ਦੁਖੀ ਹੋਈ ਜਾਵੇ, ਸਾਨੂੰ ਤੇ ਦਇਆ ਨਹੀਂ ਆਉਂਦੀ ਭਾਈ। ਤਾਂ ਹੀ ਤੇ ਅੱਜ ਸਾਡੇ ਲੋਕ ਡੇਰਿਆਂ ਵੱਲ ਚਲੇ ਗਏ। ਖੈਰ ਬਹੁਤਾ ਇੱਧਰ ਨਾ ਜਾਈਏ। ਤੇ ਸਤਿਗੁਰਾਂ ਨੇ ਪਹਿਲਾਂ ਗੁਰਸਿੱਖਾਂ ਬਾਰੇ ਪੁੱਛਣਾ ਕੀਤਾ।
ਸਰਬ ਕਾਜ ਤਿਕੈ ਹੋਏ ਗਾਏ।
ਫਿਰ ਜਿਹੜਾ ਕਾਗਜ਼ ਬੇਨਤੀ ਪੱਤਰ ਦੇ ਰੂਪ ਵਿੱਚ ਬਾਬਾ ਬੁੱਢਾ ਜੀ ਨੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦਾ ਲਿਖ ਕਰਕੇ ਭੇਜਿਆ ਸੀ ਤੇ ਮਹਾਰਾਜ ਨੇ ਉਹਨੂੰ ਪੜ੍ਹਨਾ ਕੀਤਾ।
ਪੂਰਾ ਮਨੋਰਥ ਸਿੱਖਿਆ ਨ ਕਾਏ।
ਫਿਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ, ਕਿਉਂਕਿ ਜਦੋਂ ਵੀ ਭਾਵਨਾ ਦੇ ਨਾਲ ਸਿੱਖ ਸੰਗਤ ਨੇ ਸਤਿਗੁਰਾਂ ਨੂੰ ਚੇਤੇ ਕੀਤਾ ਤੇ ਮਹਾਰਾਜ ਨੇ ਉਹਨਾਂ ਦੀ ਬੇਨਤੀ ਨੂੰ ਹਮੇਸ਼ਾ ਪ੍ਰਵਾਨ ਕੀਤਾ ਤੇ ਮਹਾਰਾਜ ਨੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ।
ਸਤਿਗੁਰ ਸ਼ਬਦ ਕਰੋ ਪਠ ਪ੍ਰੇਮ।
ਤੇ ਸਤਿਗੁਰਾਂ ਨੇ ਉਸੇ ਵੇਲੇ ਅੰਮ੍ਰਿਤਸਰ ਸਾਹਿਬ ਵੱਲ ਜਾਣ ਦਾ ਮਨ ਬਣਾ ਲਿਆ, ਕਿਉਂਕਿ ਸੰਗਤਾਂ ਭਾਵਨਾ ਦੇ ਨਾਲ ਚੇਤੇ ਕਰਦੀਆਂ ਨੇ। ਫਿਰ ਸਤਿਗੁਰਾਂ ਨੇ ਇੱਕ ਚਿੱਠੀ ਲਿਖਵਾ ਕਰਕੇ ਇਸ ਸਿੱਖ ਦੇ ਰਾਹੀਂ ਵਾਪਸ ਭੇਜ ਦਿੱਤੀ।
ਜੋ ਦਾਤਾ ਦੋਇ ਲੋਕਨ ਛੇਮ।
ਤੇ ਮਹਾਰਾਜ ਨੇ ਉਹਦੇ ਵਿੱਚ ਇਹ ਸ਼ਬਦ ਲਿਖੇ, ਬਿਨਾਂ ਬਿਲੰਬ ਆਏ ਇਸ ਥਾਂ। ਬਿਲੰਬ ਦਾ ਅਰਥ ਹੁੰਦਾ ਵੀ ਬਿਨਾਂ ਦੇਰੀ ਤੋਂ। ਜਿਵੇਂ ਬਾਣੀ ਦੇ ਬਚਨ ਨੇ ਨਾ, ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਮਹਾਰਾਜ ਕਹਿੰਦੇ ਧਰਮ ਦੇ ਕਰਮ ਕਰਨ ਵੇਲੇ, ਚੰਗੇ ਕਰਮ ਕਰਨ ਵੇਲੇ ਕਦੇ ਦੇਰੀ ਨਾ ਕਰਿਆ ਕਰ। ਜੇ ਦੇਰੀ ਕਰਨੀ ਹੈ ਤੇ ਮਾੜੇ ਕੰਮਾਂ ਤੋਂ ਕਰਿਆ ਕਰ। ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ। ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ, ਗੁਰੂ ਦਾ ਸ਼ਬਦ ਦ੍ਰਿੜ ਕਰ। ਤਜੰਤ ਲੋਭੰ, ਆਪਣੇ ਜੀਵਨ ਵਿੱਚੋਂ ਲੋਭ ਨੂੰ ਛੱਡ। ਤੇ ਮਹਾਰਾਜ ਨੇ ਇਸ ਚਿੱਠੀ ਵਿੱਚ ਲਿਖਿਆ ਵੀ ਜਾ ਕਰਕੇ ਸਾਰੀਆਂ ਸਿੱਖ ਸੰਗਤਾਂ ਨੂੰ ਧਰਵਾਸ ਦਿਓ ਕਿ ਬਿਨਾਂ ਦੇਰੀ ਤੋਂ ਅਸੀਂ ਉਸ ਜਗ੍ਹਾ ਵੱਲ ਆਵਾਂਗੇ।
ਲੈ ਗੁਰ ਤੇ ਗਮਨਿਓ ਸਿੱਖ ਸੋਈ।
ਫਿਰ ਗੁਰੂ ਕਾ ਸਿੱਖ ਸਤਿਗੁਰਾਂ ਦੇ ਕੋਲੋਂ ਇਹ ਸੁਨੇਹਾ ਲੈ ਕਰਕੇ, ਜਿਵੇਂ ਪਹਿਲਾਂ ਸਿੱਖ ਸੰਗਤਾਂ ਦਾ ਸੁਨੇਹਾ ਲੈ ਕੇ ਆਇਆ ਸੀ, ਕਿਉਂਕਿ ਉਹਨਾਂ ਸਮਿਆਂ ਵਿੱਚ ਅੱਜ ਵਰਗੇ ਸਾਧਨ ਨਹੀਂ ਸਨ ਸੁਨੇਹੇ ਭੇਜਣ ਤੇ। ਅੱਜ ਦੇ ਤੁਹਾਨੂੰ ਪਤਾ ਹੀ ਹੈ ਵੀ ਟੈਕਨੋਲੋਜੀ ਆ ਗਈ ਤੇ ਇਹਦੇ ਨਾਲ ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਵੀ ਹੋਇਆ। ਖੈਰ, ਇਹ ਆਪਣਾ ਵਿਸ਼ਾ ਨਹੀਂ। ਤੇ ਗੁਰੂ ਕੇ ਸਿੱਖ ਨੂੰ ਚਿੱਠੀ ਦੇ ਕਰਕੇ ਵਾਪਸ ਭੇਜ ਦਿੱਤਾ।
ਜਾਏ ਪਹੁੰਚਿਆ ਪੁਰ ਸੁਧ ਹੋਈ।
ਤੇ ਇਹ ਗੁਰੂ ਕਾ ਸਿੱਖ ਫਿਰ ਵਾਪਸ ਚਲਾ ਗਿਆ।
ਸੁਨਿਆ ਹੁਕਮ ਨਾਮਾ ਗੁਰ ਕੇਰਾ।
ਫਿਰ ਗੁਰੂ ਕੇ ਸਿੱਖਾਂ ਨੇ ਸਤਿਗੁਰਾਂ ਦਾ ਜਿਹੜਾ ਹੁਕਮ ਸੀ ਨਾ, ਹੁਕਮਨਾਮਾ, ਭਾਵ ਗੁਰੂ ਦੇ ਮੂੰਹ ਤੋਂ ਨਿਕਲਿਆ ਹੋਇਆ ਹੁਕਮ। ਪਰ ਕਹਿਣੇ ਤਾਂ ਅੱਜ ਵੀ ਅਸੀਂ ਵੀ ਗੁਰੂ ਦਾ ਹੁਕਮਨਾਮਾ, ਗੁਰੂ ਦਾ ਮੁੱਖ ਵਾਕ, ਪਰ ਅਸੀਂ ਗੁਰੂ ਦਾ ਹੁਕਮਨਾਮਾ ਸੁਣਦੇ ਥੋੜ੍ਹੀ ਹਾਂ। ਮੈਂ ਤੇ ਕਿੰਨੀ ਵਾਰੀ ਬੇਨਤੀ ਕਰਦਾ ਨਾ ਭਾਈ, ਜੇ ਬਹੁਤਾ ਸਮਾਂ ਨਹੀਂ ਬਹਿ ਸਕਦੇ, ਘੱਟੋ ਘੱਟ ਜਦੋਂ ਹੁਕਮਨਾਮਾ ਹੁੰਦਾ ਹੋਵੇ ਉਦੋਂ ਤਾਂ ਬਹਿ ਕੇ ਸੁਣ ਲਿਆ ਕਰੋ। ਮੈਂ ਚੰਗੇ ਚੰਗੇ ਗੁਰਸਿੱਖ ਪਰਿਵਾਰ ਵੇਖੇ ਐ, ਸਵੇਰੇ ਜਦੋਂ ਕਥਾ ਕਰੀਦੀ ਹੈ ਨਾ, ਸ਼ਬਦ ਵਿਚਾਰ ਆਉਂਦੇ ਐ, ਮੱਥਾ ਟੇਕਦੇ ਐ, ਗੇੜਾ ਦਿੰਦੇ ਆ ਤੇ ਵਾਪਸ ਚਲੇ ਜਾਂਦੇ। ਇਹ ਵੀ ਨਹੀਂ ਸੋਚਦੇ ਵੀ ਘੱਟੋ ਘੱਟ ਹੁਕਮਨਾਮਾ ਤੇ ਬਹਿ ਕੇ ਸੁਣ ਲਈਏ। ਇੰਨੀ ਕੁ ਤਾਂ ਭਾਵਨਾ ਸਾਡੇ ਅੰਦਰ ਹੋਵੇ ਵੀ ਬਾਣੀ ਦਾ ਹੁਕਮਨਾਮਾ ਲਿਆ ਜਾ ਰਿਹਾ।
ਗੁਰਬਾਣੀ ਦਾ ਵਾਕ ਲਿਆ ਜਾ ਰਿਹਾ ਹੈ ਤੇ ਗੁਰੂ ਕੇ ਸਿੱਖਾਂ ਨੇ ਸਤਿਗੁਰਾਂ ਦਾ ਹੁਕਮ ਸੁਣਨਾ ਕੀਤਾ।
ਸਭ ਕਾਇ ਹਰਖ ਭਇਓ ਤਿਸ ਬੇਰਾ।
ਤੇ ਗੁਰੂ ਕੇ ਸਿੱਖ ਗੁਰੂ ਦੇ ਹੁਕਮ ਨੂੰ ਸੁਣ ਕੇ ਬੜੇ ਪ੍ਰਸੰਨ ਹੋਏ, ਕਿਉਂਕਿ ਗੁਰੂ ਕਾ ਸਿੱਖ ਗੁਰੂ ਦੇ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕਰਦਾ। ਪਰ ਅੱਜ ਤੇ ਉਲਟੀ ਗੱਲ ਹੋ ਗਈ। ਜਦੋਂ ਘਰ ਵਿੱਚ ਅਸੀਂ ਕਦੇ ਪਾਠ ਕਰਾਉਣੇ ਆ ਨਾ, ਭਾਵੇਂ ਗੁਰਦੁਆਰਾ ਸਾਹਿਬ ਪਾਠ ਕਰਾਈਦਾ, ਹੁਣ ਉਦੋਂ ਅਸੀਂ ਕੀ ਸੋਚਦੇ ਹਾਂ ਵੀ ਜਿਹੜਾ ਹੁਕਮਨਾਮਾ ਆਵੇ ਉਹ ਗੁਰੂ ਦੀ ਮਰਜ਼ੀ ਦਾ ਨਾ ਆਵੇ, ਉਹ ਸਾਡੀ ਮਰਜ਼ੀ ਦਾ ਆਵੇ। ਇਹਦੀ ਨਾ ਗੱਲ ਭਾਈ ਸਾਹਿਬ, ਉਹ ਫਿਰ ਗ੍ਰੰਥੀ ਸਿੰਘ ਵੀ ਵਿਚਾਰੇ ਕੀ ਕਰਦੇ ਆ, ਕਿਉਂਕਿ ਮੈਂ ਵੀ ਗ੍ਰੰਥੀ ਸਿੰਘਾਂ ਦੀਆਂ ਡਿਊਟੀਆਂ ਕੀਤੀਆਂ ਨੇ, ਕਿਤੇ ਇਹਨਾਂ ਕਹਦੇ ਵੀ ਸਾਡੇ ਤੇ ਤਵਾ ਲਾਈ ਜਾਂਦਾ ਹੈ, ਆਪਾਂ ਸਾਰੇ ਇੱਕੋ ਹੀ ਆ। ਉਹ ਕੀ ਕਰਦੇ ਵੀ ਜੇ ਤਾਂ ਖੁਸ਼ੀ ਦਾ ਪ੍ਰੋਗਰਾਮ ਹੈ, ਹਾਲਾਂਕਿ ਗੁਰਬਾਣੀ ਤਾਂ ਖੁਸ਼ੀ ਗਮੀ ਨੂੰ ਬਰਾਬਰੀ ਮੰਨਦੀ ਹੈ, ਜੇ ਤਾਂ ਖੁਸ਼ੀ ਦਾ ਕੋਈ ਪ੍ਰੋਗਰਾਮ ਹੈ, ਘਰ ਵਿੱਚ ਮੰਨ ਲਓ ਕੋਈ ਵਿਆਹ ਦਾ ਪ੍ਰੋਗਰਾਮ ਹੈ, ਬੱਚੀ ਦੀ ਜਨਮ ਦੀ ਖੁਸ਼ੀ ਹੈ, ਫਿਰ ਤੇ ਹੁਕਮਨਾਮਾ ਲੈਂਦੇ ਹੈ ਪੰਜਵੇਂ ਪਾਤਸ਼ਾਹ ਦਾ। ਪਰ ਜੇ ਕੋਈ ਦੁੱਖ ਦੀ ਘੜੀ ਹੈ ਫਿਰ ਲੈਂਦੇ ਆ ਨੌਵੇਂ ਮਹੱਲੇ ਦੇ ਵਿੱਚੋਂ। ਪਰ ਜੇ ਖੁਸ਼ੀ ਦੇ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਕਮਨਾਮਾ ਜੇ, ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤੇ ਸਿੱਖਾਂ ਨੂੰ ਗੁਰੂ ਦਾ ਹੁਕਮ ਚੰਗਾ ਨਹੀਂ ਲੱਗਦਾ। ਕਹਿੰਦੇ ਅਸੀਂ ਇੱਥੇ ਖੁਸ਼ੀ ਦੇ ਸਮੇਂ ਵਿੱਚ ਬੈਠੇ ਸੀ ਤੇ ਹੁਕਮਨਾਮਾ ਜਿਹੜਾ ਗਮੀ ਦਾ ਆ ਗਿਆ। ਦੇਖੋ ਇੱਦਾਂ ਦੀ ਵੀ ਸੋਚ, ਕਈ ਗ੍ਰੰਥੀ ਵੀ ਕਹਿਣਗੇ ਵੀ ਮਹਾਰਾਜ ਦਾ ਹੁਕਮ ਬੜਾ ਮਾੜਾ ਆ। ਉਹ ਹੁਕਮ ਨਹੀਂ ਮਾੜਾ, ਮਾੜੇ ਅਸੀਂ ਆ ਜਿਹੜੇ ਗੁਰੂ ਦੇ ਹੁਕਮ ਨੂੰ ਮੰਨਦੇ ਨਹੀਂ। ਗੁਰੂ ਦਾ ਹੁਕਮ ਮਾੜਾ ਥੋੜ੍ਹੀ ਹੈ, ਮਹਾਰਾਜ ਦਾ ਇੱਕ ਇੱਕ ਹੁਕਮ ਸਾਡੇ ਭਲੇ ਲਈ ਹੈ। ਪਰ ਜੇ ਅਸੀਂ ਸਮਝ ਕੇ ਵਿਚਾਰ ਕੇ ਉਹਨੂੰ ਆਪਣੇ ਜੀਵਨ ਵਿੱਚ ਲਾਗੂ ਕਰਾਂਗੇ, ਕਿਉਂਕਿ ਸਤਿਗੁਰ ਸਭਨਾਂ ਦਾ ਭਲਾ ਮਨਾਏਦਾ। ਮਹਾਰਾਜ ਨੇ ਇੱਕ ਇੱਕ ਸ਼ਬਦ ਸਾਡੇ ਭਲੇ ਲਈ, ਸਾਡੇ ਫਾਇਦੇ ਲਈ ਲਿਖਿਆ, ਨਾ ਕਿ ਸਾਡੇ ਨੁਕਸਾਨ ਦੇ ਲਈ। ਪਰ ਪਹਿਲਾਂ ਹੁਕਮਨਾਮਾ ਕੱਢਿਆ ਜਾਂਦਾ ਵੀ ਨੌਵੇਂ ਮਹਾਲੇ ਦਾ ਲੈਣਾ ਜੀ, ਜੇ ਖੁਸ਼ੀ ਦਾ ਪ੍ਰੋਗਰਾਮ ਹੈ ਤਾਂ ਫਿਰ ਸੋਰਠ ਰਾਗ ਵਿੱਚੋਂ ਲਿਆ ਜਾਂਦਾ। ਹਾਲਾਂਕਿ ਸਾਰੀ ਬਾਣੀ ਗੁਰੂ ਦਾ ਹੁਕਮ ਹੈ। ਤੇ ਗੁਰੂ ਕੇ ਸਿੱਖਾਂ ਨੇ ਗੁਰੂ ਦਾ ਹੁਕਮ ਸੁਣਿਆ ਤੇ ਬੜੇ ਪ੍ਰਸੰਨ ਹੋਏ।
ਬਹੁਰ ਬਿਰਧਨ ਸਭ ਸੋ ਭਾਖਾ।
ਫਿਰ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੇ, ਕਿਉਂਕਿ ਇੱਕ ਗੁਰੂ ਕਾ ਸਿੱਖ ਸੀ ਜਿਹੜਾ ਗੁਰੂ ਦੇ ਹੁਕਮ ਨੂੰ ਸਾਰਿਆਂ ਨੂੰ ਸੁਣਾਉਂਦਾ ਸੀ। ਜਿਵੇਂ ਅੱਜ ਤੁਸੀਂ ਵੇਖੋ ਗੁਰੂ ਕੇ ਗ੍ਰੰਥੀ ਸਿੰਘ ਹੈ ਤੇ ਉਹ ਸਾਡੇ ਵਰਗੇ ਹੈ ਨਾ, ਪਰ ਮਹਾਰਾਜ ਨੇ ਉਹਨਾਂ ਦੀ ਡਿਊਟੀ ਲਾਈ ਹੈ। ਉਹ ਗੁਰੂ ਦਾ ਜੋ ਹੁਕਮ ਹੁੰਦਾ ਇਨ ਬਿਨ, ਉਹ ਆਪਣੇ ਕੋਲੋਂ ਵਧਾ ਚੜ੍ਹਾ ਕੇ ਨਹੀਂ ਕੋਈ ਸ਼ਬਦ ਬੋਲਦੇ, ਉਹ ਗੁਰੂ ਦਾ ਹੁਕਮ ਸਾਰੀਆਂ ਸੰਗਤਾਂ ਨੂੰ, ਸਿੱਖਾਂ ਨੂੰ ਸੁਣਾਉਂਦੇ ਹੈ। ਹੁਣ ਮਰਜ਼ੀ ਵੀ ਅਸੀਂ ਗੁਰੂ ਦੇ ਹੁਕਮ ਨੂੰ ਮੰਨਣਾ ਕਿ ਨਹੀਂ ਮੰਨਣਾ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਸਾਰਿਆਂ ਨੂੰ ਗੁਰੂ ਦਾ ਜੋ ਹੁਕਮ ਸੀ ਸੁਣਾਉਣਾ ਕੀਤਾ।
ਤੁਰਤ ਦਰਸ ਗੁਰ ਦੇ ਅਬਿਲਾਖਾ।
ਤੇ ਬਾਬਾ ਬੁੱਢਾ ਸਾਹਿਬ ਜੀ ਸਾਰਿਆਂ ਨੂੰ ਧੀਰਜ ਦਿੰਦਿਆਂ ਕਹਿਣ ਲੱਗੇ ਵੀ ਸਤਿਗੁਰਾਂ ਨੇ ਇਹ ਬਚਨ ਕੀਤੇ ਹਨ ਕਿ ਸੰਗਤੀਆਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਵੇਖਦਿਆਂ ਅਸੀਂ ਛੇਤੀ ਆ ਕਰਕੇ ਦੀਦਾਰ ਦੇਵਾਂਗੇ ਤੇ ਸਾਰਿਆਂ ਦੀ ਜਿਹੜੀ ਮਨ ਦੀ ਅਭਿਲਾਖਾ ਹੈ ਉਹ ਪੂਰੀ ਹੋਵੇਗੀ।
ਪ੍ਰੇਮ ਸੰਗ ਰਹੋ ਰਾਸ ਪਛੇਰੈ।
ਤੇ ਨਾਲ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ ਵੀ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ, ਕਿਉਂਕਿ ਸ਼ਾਮਾਂ ਦੇ ਵਕਤ ਰਹਿਰਾਸ ਸਾਹਿਬ ਜੀ ਦਾ ਪਾਠ ਹੁੰਦਾ। ਮੈਂ ਬਹੁਤ ਵਾਰੀ ਬੇਨਤੀ ਕਰਦਾ ਹੁੰਨਾ ਕਿ ਵੱਧ ਤੋਂ ਵੱਧ ਵੀਹ ਪੱਚੀ ਮਿੰਟ ਦਾ ਸਮਾਂ ਲੱਗਦਾ ਜੇ ਰਹਿਰਾਸ ਸਾਹਿਬ ਜੀ ਦੇ ਪਾਠ ਕਰਨੇ ਹੋਣ, ਬਹੁਤਾ ਸਮਾਂ ਨਹੀਂ ਲੱਗਦਾ। ਇੰਨਾ ਕੁ ਸਮਾਂ ਤੇ ਅਸੀਂ ਕੱਢ ਸਕਦੇ ਹਾਂ ਭਾਈ, ਬਾਕੀ ਕੰਮਾਂ ਲਈ ਤਾਂ ਅਸੀਂ ਸਮਾਂ ਕੱਢਦੇ ਹਾਂ। ਵੀਹ ਪੱਚੀ ਮਿੰਟਾਂ ਦੇ ਵਿੱਚ ਰਹਿਰਾਸ ਸਾਹਿਬ ਜੀ ਦਾ ਪਾਠ ਹੋ ਜਾਂਦਾ ਹੈ। ਯਤਨ ਕਰਿਆ ਕਰੋ ਕਿ ਹਰੇਕ ਗੁਰੂ ਕਾ ਸਿੱਖ ਸ਼ਾਮ ਦੇ ਸਮੇਂ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰੇ ਤੇ ਸੌਣ ਸਮੇਂ ਸੋਹਿਲਾ ਸਾਹਿਬ ਦੀ ਬਾਣੀ ਜ਼ਰੂਰ ਪੜ੍ਹ ਕੇ ਸੌਂਇਆ ਕਰੋ। ਜ਼ਰੂਰ, ਇਹ ਸਾਡੇ ਨਿਤਨੇਮ ਦਾ ਹਿੱਸਾ ਹੈ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਸਾਰਿਆਂ ਨੇ ਸਤਿਗੁਰਾਂ ਨੂੰ ਮਿਲਣਾ ਹੈ।
ਮਿਲਹਾ ਸਿੱਖ ਤਬ ਹੋਏ ਕਨੇਰਾ।
ਤੇ ਮਹਾਰਾਜ ਕਹਿੰਦੇ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਸਾਰੇ ਸਿੱਖਾਂ ਨੇ ਇਕੱਠੇ ਹੋ ਕਰਕੇ ਸਤਿਗੁਰਾਂ ਨੂੰ ਮਿਲਣਾ ਹੈ।
ਸਨੈ ਸਨੈ ਪ੍ਰਦਛਨਾ ਕਰੀਐ।
ਤੇ ਸਾਰਿਆਂ ਨੇ ਸਨੇ ਦਾ ਅਰਥ ਹੁੰਦਾ ਸਹਿਜ ਦੇ ਨਾਲ। ਮੈਂ ਬਹੁਤ ਵਾਰੀ ਬੇਨਤੀ ਕਰਦਾ ਹੁੰਨਾ ਕਿ ਮੱਥਾ ਟੇਕਦਿਆਂ, ਪਰਕਰਮਾ ਕਰਦਿਆਂ ਕਦੇ ਕਾਹਲੀ ਨਹੀਂ ਕਰਨੀ, ਸਹਿਜ ਨਾਲ, ਕਿਉਂਕਿ ਇੱਥੇ ਤਾਂ ਇਹ ਮਾਰਗ ਹੀ ਸਹਿਜ ਦਾ ਹੈ, ਇਹ ਕਾਹਲੀ ਦਾ ਮਾਰਗ ਨਹੀਂ। ਠੀਕ ਹੈ, ਜਦੋਂ ਸੰਗਤਾਂ ਦੀ ਭੀੜ ਜ਼ਿਆਦਾ ਹੋਵੇ, ਕੁਝ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਪੈਂਦਾ। ਕਈ ਵਾਰ ਦੁੱਖ ਵੀ ਹੁੰਦਾ ਜਦੋਂ ਸੇਵਾਦਾਰ ਧੱਕੇ ਨਾਲ ਸੰਗਤ ਨੂੰ ਧੱਕੇ ਮਾਰ ਮਾਰ ਕੇ ਲੰਘਾਉਂਦੇ ਆ। ਨਹੀਂ, ਸਹਿਜ ਦੇ ਨਾਲ ਆਪਣੇ ਆਪ ਹੀ ਸੰਗਤ ਜਾਈ ਜਾਵੇ। ਇੱਕ ਨਿਯਮ ਬਣਿਆ ਹੁੰਦਾ ਵੀ ਦੂਜੇ ਨੂੰ ਕੋਈ ਦਿੱਕਤ ਵੀ ਨਾ ਆਵੇ। ਸਹਿਜ ਨਾਲ, ਪਿਆਰ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਸਾਰਿਆਂ ਨੇ ਪਰਕਰਮਾ ਕਰਨੀ ਹੈ।
ਪ੍ਰੇਮ ਸੰਗ ਗੁਰ ਸ਼ਬਦ ਉਚਰੀਐ।
ਤੇ ਇੱਕ ਗੱਲ ਦਾ ਧਿਆਨ ਰੱਖਣਾ ਵੀ ਜਦੋਂ ਸਤਿਗੁਰਾਂ ਨੂੰ ਜਾ ਕੇ ਮਿਲਣਾ ਨਾ, ਉਦੋਂ ਕੋਈ ਫਜ਼ੂਲ ਸੰਸਾਰ ਦੀ ਗੱਲ ਨਹੀਂ ਕਰਨੀ। ਕਈ ਵਾਰ ਕੀ ਹੁੰਦਾ ਵੀ ਜਿਹੜੀਆਂ ਗੱਲਾਂ ਅਸੀਂ ਘਰੇ ਕਰਦੇ ਹਾਂ ਉਹੀ ਗੁਰਦੁਆਰੇ ਕਰੀ ਜਾਂਦੇ, ਫਿਰ ਗੁਰਦੁਆਰੇ ਦੇ ਘਰ ਵਿੱਚ ਫਰਕ ਕੀ ਰਿਹਾ ਭਾਈ? ਕਈ ਤੇ ਸੰਗਤ ਵਿੱਚ ਬੈਠੇ ਵੀ ਨਿੰਦਿਆ ਚੁਗਲੀ ਕਰੀ ਜਾਂਦੇ ਆ। ਨਹੀਂ, ਜਦੋਂ ਗੁਰਦੁਆਰੇ ਆਈਏ ਤਾਂ ਗੁਰੂ ਦੀ ਗੱਲ ਕਰੀਏ, ਉਦੋਂ ਬਾਣੀ ਦੀ ਗੱਲ ਕਰੀਏ, ਸ਼ਬਦ ਦੀ ਗੱਲ ਕਰੀਏ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਜਦੋਂ ਅਸੀਂ ਸਤਿਗੁਰਾਂ ਨੂੰ ਮਿਲਣਾ ਹੈ ਤੇ ਸਾਰਿਆਂ ਨੇ ਗੁਰੂ ਦਾ ਸ਼ਬਦ ਜਿਹੜਾ ਉਹ ਪ੍ਰੇਮ ਦੇ ਨਾਲ ਉਚਾਰਨ ਕਰਨਾ ਹੈ।